ਇੱਕੀ ਜੂਨ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸ਼ਹਿਜ਼ਾਦਾ ਖੜਕ ਸਿੰਘ ਨੂੰ ਆਪਣੇ ਤੋਂ ਬਾਅਦ ਪੰਜਾਬ ਦਾ ਉੱਤਰਾਅਧਿਕਾਰੀ ਥਾਪ ਦਿੱਤਾ ਅਤੇ ਧਿਆਨ ਸਿੰਘ ਡੋਗਰੇ ਨੂੰ ਆਪਣੇ ਸ਼ਹਿਜ਼ਾਦੇ ਦਾ ਵਜ਼ੀਰ ਥਾਪ ਦਿੱਤਾ ਅਤੇ ਧਿਆਨ ਸਿੰਘ ਡੋਗਰੇ ਨੂੰ ਅੰਤਮ ਸਮੇਂ ਜੋ ਹਦਾਇਤਾਂ ਦਿੱਤੀਆਂ, ਗਿਆਨੀ ਸੋਹਣ ਸਿੰਘ ਜੀ ਸੀਤਲ ਨੇ ਬੜਾ ਸੁੰਦਰ ਲਿਖਿਆ। ਕਹਿੰਦੇ, ਕਿਹਾ ਸ਼ੇਰੇ ਪੰਜਾਬ ਨੇ ਅੰਤ ਵੇਲੇ ਨੇੜੇ ਹੋਏ ਕੇ ਸੁਣੀ ਧਿਆਨ ਸਿੰਘਾ, ਮੇਰੇ ਮੋਹਤਬਰ ਭੇਤੀਆ ਗੂੜ੍ਹ ਯਾਰਾ ਦਿਲ ਦੇ ਮਹਿਰਮਾ ਮੇਰੇ ਪ੍ਰਾਣ ਸਿੰਘਾ, ਕੋਟ ਅਕਲ ਦੇ ਨੀਤੀ ਨਿਪੁੰਨ ਸ਼ੇਰਾ ਮੇਰੀ ਸਲਤਨਤ ਦੀ ਆਣ ਸ਼ਾਨ ਸਿੰਘਾ, ਸੁਖਣ ਅੰਤ ਦੇ ਗਿਆਂ ਦੀ ਯਾਦ ਵਾਂਗੂ ਯਾਦ ਰੱਖਣੇ ਮੇਰੇ ਫਰਮਾਨ ਸਿੰਘਾ, ਮੇਰੀਆਂ ਨੇਕੀਆਂ ਵਾਂਗ ਮੁਹਾਰਨੀ ਦੇ ਪੱਟੀ ਯਾਦ ਦੀ ਉੱਤੇ ਦੁਹਰਾਉਂਦਾ ਰਹੀਂ, ਜਿਹੜਾ ਮਹਿਲ ਉਸਾਰ ਕੇ ਚੱਲਿਆ ਹਾਂ ਡਿੱਗਣ ਦਈਂ ਨਾ ਸੋ ਥੰਮੀਆਂ ਲਾਂਵਦਾ ਰਹੀਂ, ਮੇਰੇ ਖੜਕ ਸਿੰਘ ਨੂੰ ਮੇਰਾ ਹੀ ਰੂਪ ਸਮਝੀ, ਇਹਦੇ ਸਤਕਾਰ ਵਿੱਚ ਸੀਸ ਝੁਕਾਈ ਰੱਖੀ, ਜਿਹੜਾ ਬਾਗ ਸਵਰਾਜ ਦਾ ਲਾ ਚੱਲਿਆ ਸੁੱਕਣ ਦਈਂ ਨਾ ਸੋ ਪਾਣੀ ਪਾਈ ਰੱਖੀ, ਬਾਦਸ਼ਾਹੀ ਦੀ ਡੋਰ ਹੈ ਹੱਥ ਤੇਰੇ, ਗੁੱਡੀ ਚੜ੍ਹੀ ਨੂੰ ਭੋਏਂ ਗਿਰਾ ਨਾ ਦਈਂ, ਮੇਰੇ ਮਰੇ ਤੋਂ ਸਿਵੇ ਦੀ ਖਾਕ ਮੇਰੀ ਕਿਤੇ ਧੂਲੜੇ ਵਾਂਗ ਉਡਾ ਨਾ ਦਈਂ, ਇੱਕ ਇੱਕ ਵੀਰ ਯੋਧਾ ਮੇਰੇ ਪ੍ਰਾਣ ਸਮਝੀ, ਮੇਰੇ ਜਿਗਰ ਨਾ ਨਸ਼ਤਰਾਂ ਲਾਈ ਸਿੰਘਾ, ਇਹ ਸੀਨੇ ਦੀ ਅੱਗ ਨਹੀਂ ਬੁਝਣ ਵਾਲੀ, ਦੱਬੀ ਰਹੇ ਨਾ ਫੋਲ ਭੜਕਾਈ ਸਿੰਘਾ, ਇੱਕ ਇੱਕ ਪੰਜਾਬੀ ਵਿੱਚ ਹੈ ਜਾਨ ਮੇਰੀ, ਇੱਜ਼ਤ ਸਿੰਘਾਂ ਦੀ ਹੱਥ ਨਾ ਪਾਈ ਸਿੰਘਾ, ਮੈਨੂੰ ਪਿਆਰੀ ਸੁਤੰਤਰਤਾ ਬੰਸ ਨਾਲੋਂ ਨਾ ਪੰਜਾਬ ਗੁਲਾਮ ਬਣਾਈ ਸਿੰਘਾ, ਛੇ ਸੌ ਸਾਲ ਪਿੱਛੋਂ ਅੱਜ ਮੁੜ ਪੰਜਾਬ ਅੰਦਰ ਲੈ ਆਂਦਾ ਮੈਂ ਰਾਜ ਪੰਜਾਬੀਆਂ ਦਾ, ਸੀਤਲ ਕਿਸੇ ਖੁਦਗਰਜੀ ਵਿੱਚ ਆ ਕੇ ਬੰਨ ਦੇਵੀਂ ਨਾ ਮੁੱਢ ਬਰਬਾਦੀਆਂ ਦਾ। ਇੱਕੀ ਜੂਨ ਦੀ ਇਸ ਸ਼ਾਮ ਤੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਹਾਜ਼ਰੀ ਵਿੱਚ ਦਰਬਾਰੇ ਖਾਸ ਅਤੇ ਆਮ ਵਿੱਚੋਂ ਦਰਬਾਰੇ ਆਮ ਜੋ ਸੀ, ਇਹ ਸ਼ੇਰੇ ਪੰਜਾਬ ਦੀ ਜ਼ਿੰਦਗੀ ਦਾ ਆਖਰੀ ਦਰਬਾਰੇ ਆਮ ਸੀ। ਇੱਕੀ ਜੂਨ ਦੇ ਇਸ ਦਿਨ ਦੀ ਸ਼ਾਮ ਢਲਣ ਤੋਂ ਬਾਅਦ ਬਾਈ, ਤੇਈ, ਚੌਵੀ, ਪੱਚੀ, ਛੱਬੀ ਅਤੇ ਸਤਾਈ ਜੂਨ ਤੱਕ ਦਾ ਵਰਣਨ ਜੋ ਹਰਭਜਨ ਸਿੰਘ ਚੀਮਾ ਨੇ ਉਮਦਾ ਉ ਤਵਾਰੀਖ ਦਾ ਹਵਾਲਾ ਦੇ ਕਰਕੇ ਜੋ ਅੰਕਿਤ ਕੀਤੇ ਨੇ, ਇੱਕੀ ਮਈ ਤੋਂ ਲੈ ਇੱਕੀ ਜੂਨ ਤੋਂ ਲੈ ਕਰਕੇ ਸਤਾਈ ਜੂਨ ਤੱਕ ਦੇ ਇਹ ਕੁੱਲ ਮਿਲਾ ਕਰਕੇ ਛੇ ਦਿਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਉਸ ਰੋਜ਼ਮਰਾ ਦੀ ਜ਼ਿੰਦਗੀ ਦੀਆਂ ਕੁਝ ਕੁ ਜੋ ਉਹਦੀਆਂ ਰੂਟੀਨਾਂ ਸਨ ਉਹਨਾਂ ਵਿੱਚ ਵਿਘਨ ਪਿਆ, ਪਰ ਬਾਕੀ ਸਿਫਾਰਤੀ ਪੱਖ ਤੋਂ ਇਸ ਤੋਂ ਇਲਾਵਾ ਜੋ ਉਸ ਸਮੇਂ ਸਫੀਰਾਂ ਦੇ ਨਾਲ ਜੋ ਮੁਲਾਕਾਤਾਂ ਸਨ, ਸਫੀਰਾਂ ਦੇ ਨਾਲ ਜਿੰਨੀਆਂ ਵੀ ਸਫਾਰਤੀ ਚਾਲਾਂ ਦੇ ਨਾਲ ਸੰਬੰਧਿਤ ਜਿੰਨਾ ਵੀ ਪ੍ਰਕਰਨ ਸੀ ਉਹ ਸ਼ੇਰੇ ਪੰਜਾਬ ਨੇ ਆਪਣੇ ਅਧੀਨ ਰੱਖਿਆ। ਅੰਤ ਸਤਾਈ ਜੂਨ ਸਨ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਕੁੱਲ ਮਿਲਾ ਕਰਕੇ ਅਠਵੰਜਾ ਤੋਂ ਸਾਢੇ ਅਠਵੰਜਾ ਸਾਲ ਦੀ ਆਰਜ਼ੂ ਭੋਗ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੁਰਗਵਾਸ ਹੋਏ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੋ ਪੰਜਾਬੀਆਂ ਵਾਸਤੇ ਤੇ ਬਹੁਤ ਦੁਖਦਾਈ ਖਬਰ ਸੀ, ਇਸ ਦਿਨ ਖਾਲਸਾ ਰਾਜ ਦੇ ਦੁਸ਼ਮਣਾਂ ਅਤੇ ਵਿਰੋਧੀਆਂ ਦੇ ਘਰਾਂ ਦੇ ਵਿੱਚ ਘਿਓ ਦੇ ਦੀਵੇ ਵੀ ਜਗੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਲਵਿਦਾ ਕਹਿ ਗਏ। Dhadi Jatha ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਵਿਦਾਇਗੀ ਦੀ ਉਹ ਦਾਸਤਾਂ ਇਉਂ ਬਿਨੇ ਕਰ ਰਹੇ।
ਮੋਇਆ ਸ਼ੇਰ ਪੰਜਾਬ ਦਾ ਜਗ ਪਿਆ ਕੁਹਾਰਾ। ਮੋਇਆ ਸ਼ੇਰ ਪੰਜਾਬ ਦਾ ਜਗ ਪਿਆ ਕੁਹਾਰਾ। ਹੋ ਰੋਏ ਰਾਜੇ ਰਾਣੀਆਂ, ਰੋਂਦਾ ਜਗ ਸਾਰਾ। ਰੋਏ ਰਾਜੇ ਰਾਣੀਆਂ, ਰੋਂਦਾ ਜਗ ਸਾਰਾ। ਹੋ ਰੋਈ ਧਰਤ ਪੰਜਾਬ ਦੀ, ਕਹੇ ਹਾਏ ਸਰਦਾਰਾ।
ਰੋਈ ਧਰਤ ਪੰਜਾਬ ਦੀ ਕਹੇ ਹਾਏ ਸਰਦਾਰਾ,
ਹੋ ਸੁੰਨੇ ਮਹਿਲ
ਅਟਾਰੀਆਂ ਛੱਡ ਗਿਆ ਵਣਜਾਰਾ। ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ,
ਹੋ ਡੁੱਬਾ ਸੂਰਜ
ਹਿੰਦ ਦਾ ਟੁੱਟਾ ਜਿੰਦ ਤਾਰਾ। ਡੁੱਬਾ ਸੂਰਜ ਹਿੰਦ ਦਾ ਟੁੱਟਾ ਜਿੰਦ ਤਾਰਾ,
ਹੋ ਪੱਛਮੀ
ਚੰਨ ਹੋ ਗਿਆ ਪੂਰਬ ਅੰਧਿਆਰਾ। ਹੋ ਪਸ਼ਮ ਚਾਨਣ ਹੋ ਗਿਆ ਪੂਰਬ ਅੰਧਿਆਰਾ।